ਹਾਂਜੀ ਦੋਸਤੋ, ਸਾਂਝੇ ਘਰ ਵੱਲੋਂ ਹਰਮਿੰਦਰ ਦੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਸੋਚਿਆ ਕਿਉਂ ਨਾ ਅੱਜ ਤੁਹਾਨੂੰ ਸਾਂਝੇ ਘਰ ਦੀ ਸੈਰ ਕਰਵਾਈਏ। ਸੋ ਦੱਸਦੇ ਹਾਂ ਸਾਂਝਾ ਘਰ ਕਿੱਥੇ ਹੈ ਤੇ ਇਹਦੇ ਆਸ-ਪਾਸ ਕੀ ਹੈ। ਸਾਂਝਾ ਘਰ ਇਹ ਨੀਲੋਂ ਤੋਂ ਰੋਪੜ ਨੂੰ ਜਾਣ ਵਾਲੀ ਸੜਕ ਤੇ ਹੈ ਤੇ ਇਹ ਬਿਲਕੁਲ ਨਹਿਰ ਦੇ ਉੱਪਰ ਹੈ। ਨੀਲੋਂ ਲੋਕੇਸ਼ਨ ਬਹੁਤ ਹੀ ਸੋਹਣੀ ਹੈ। ਜਦ ਵੀ ਤੁਸੀਂ ਇਹ ਸੜਕ ਤੇ ਜਾਵੋਗੇ ਤਾਂ ਕਦੇ ਸਾਂਝੇ ਘਰ ਨੂੰ ਮਿਸ ਨਹੀਂ ਕਰ ਸਕਦੇ, ਕਿਉਂਕਿ ਇਹ ਮੇਨ ਰੋਡ ਦੇ ਉੱਪਰ ਹੈ, ਨਹਿਰ ਦੇ ਨਾਲ ਹੈ। ਹੁਣ ਦਿਖਾਉਂਦੇ ਹਾਂ ਤੁਹਾਨੂੰ ਸਾਂਝੇ ਘਰ ਦੇ ਅੰਦਰ ਕੀ ਕੀ ਹੈ। ਸਾਂਝਾ ਘਰ ਮੈਨੂੰ ਬਹੁਤ ਵਧੀਆ ਲੱਗਦਾ ਹੈ, ਸਪੈਸ਼ਲੀ ਜਿਸ ਵਿੱਚ ਕੁਦਰਤੀ ਤੇ ਸ਼ਾਂਤਮਈ ਮਾਹੌਲ ਹੈ। ਸਭ ਤੋਂ ਵੱਧ ਇਹ ਇਸ ਚੀਜ਼ ਲਈ ਜਾਣਿਆ ਜਾਂਦਾ ਹੈ ਜਿਸ ਦੇ ਵਿੱਚ ਬਹੁਤ ਹੀ ਗ੍ਰੀਨਰੀ ਤੇ ਬਹੁਤ ਹੀ ਪੀਸਫੁਲ ਐਨਵਾਇਰਮੈਂਟ ਹੈ। ਸਾਂਝਾ ਘਰ ਦੇਸੀ ਵੈਜੀਟੇਰੀਅਨ ਫੂਡ ਲਈ ਬਹੁਤ ਮਸ਼ਹੂਰ ਹੈ ਤੇ ਕੁਆਲਿਟੀ ਇਸ ਦੀ ਤੁਸੀਂ ਆ ਕੇ ਦੇਖੋਗੇ ਤਾਂ ਖੁਦ ਦੱਸੋਗੇ ਕਿ ਕੁਆਲਿਟੀ ਕਿੱਦਾਂ ਦੀ ਹੈ। ਤੇ ਸਾਂਝੇ ਘਰ ਦਾ ਇਹ ਦੂਸਰਾ ਪੁਆਇੰਟ ਹੈ ਜਿਹੜਾ ਸਾਂਝੇ ਘਰ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਗ੍ਰੀਨਰੀ ਹੈ, ਬਹੁਤ ਹੀ ਸ਼ਾਂਤਮਈ ਮਾਹੌਲ ਹੈ। ਗ੍ਰੀਨਰੀ ਇੰਨੀ ਹੈ ਕਿ ਮਨ ਇੱਕ ਆਨੰਦ ਨਾਲ ਭਰ ਜਾਂਦਾ ਹੈ। ਜਿਉਂ ਹੀ ਸਾਂਝੇ ਘਰ ਦੇ ਵਿੱਚ ਕੋਈ ਐਂਟਰ ਕਰਦਾ, ਆਟੋਮੈਟਿਕ ਇੱਕ ਪੋਜ਼ਿਟਿਵ ਵਾਈਬਸ ਨਾਲ ਉਹਨਾਂ ਦਾ ਮਨ ਭਰ ਜਾਂਦਾ ਹੈ। ਮੇਨ ਐਂਟਰੀ, ਸਾਂਝੇ ਘਰ ਦੀ ਮੇਨ ਐਂਟਰੀ ਹੈ ਜੀ ਤੇ ਪਾਰਕਿੰਗ ਇਸ ਦੇ ਦੋਨਾਂ ਸਾਈਡਾਂ ਤੇ ਹੈ, ਬਹੁਤ ਖੁੱਲੀ ਪਾਰਕਿੰਗ ਹੈ। ਜਦ ਵੀ ਤੁਸੀਂ ਇੱਥੇ ਆਵੋ, ਤੁਹਾਨੂੰ ਕਦੇ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਆਵੇਗੀ। ਸਾਂਝੇ ਘਰ ਦੇ ਵਿੱਚ ਸਾਡੀ ਆਪਣੀ ਰੈਜ਼ੀਡੈਂਸੀ ਇੱਥੇ ਹੀ ਹੈ, ਅਸੀਂ ਇੱਥੇ ਹੀ ਰਹਿ ਰਹੇ ਹਾਂ ਇੱਕ ਸਾਲ। ਆਜੋ ਦੇਖਦੇ ਹਾਂ ਜੀ ਰੈਸਟੋਰੈਂਟ, ਜਿਸ ਦੇ ਵਿੱਚ ਸਵਾਦਿਸ਼ਟ ਭੋਜਨ ਬਣਦਾ ਹੈ। ਤੁਹਾਨੂੰ ਰੈਸਟੋਰੈਂਟ ਦੇ ਅੰਦਰ ਡਾਈਨਿੰਗ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ। ਇੱਕ ਮਿੰਟ। ਰੈਸਟੋਰੈਂਟ ਦੇ ਵਿੱਚ ਤੁਹਾਨੂੰ ਸਪੈਸ਼ਲ ਤੌੜੀ ਦੀ ਦਾਲ ਮਿਲੂਗੀ, ਕਾੜਨੀ ਦਾ ਦੁੱਧ ਮਿਲੂਗਾ, ਚਾਟੀ ਦੀ ਲੱਸੀ ਮਿਲੂਗੀ। ਇਹ ਸਾਰੇ ਪ੍ਰੋਡਕਟ ਅਸੀਂ ਆਪਣੇ ਘਰ ਬਣਾਉਂਦੇ ਹਾਂ ਤੇ ਰੈਸਟੋਰੈਂਟ ਦੇ ਵਿੱਚ ਕੁਆਲਿਟੀ ਪ੍ਰੋਡਕਟ ਅਸੀਂ ਸਰਵ ਕਰਦੇ ਹਾਂ। ਹਾਂਜੀ, ਚਲੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਸਾਡਾ ਆਪਣਾ ਚੌਂਕਾ, ਜਿਹਦੇ ਵਿੱਚ ਮੱਕੀ ਦੀ ਰੋਟੀ, ਸਰੋਂ ਦਾ ਸਾਗ ਬਣਦਾ, ਜਿਹਦੇ ਵਿੱਚ ਕਾੜਨੀ ਰੱਖੀ ਹੋਈ ਹੈ, ਤੌੜੀ ਦੀ ਦਾਲ ਬਣਦੀ ਹੈ। ਸੋ ਦਿਖਾ ਕਾੜਨੀ ਦਾ ਦੁੱਧ।
ਤੌੜੀ ਦੀ ਦਾਲ ਰਿੱਝੀ ਪਈ ਹੈ ਜੀ ਤੇ ਪੂਰਾ ਚੌਂਕਾ ਚੱਕੀ ਦੇ ਨਾਲ ਸੱਜ। ਸਟ੍ਰੈਸ ਰਿਲੀਜ਼ ਕਰਨ ਨੂੰ ਸਾਂਝੇ ਘਰ ਦੇ ਵਿੱਚ ਝੂਲੇ ਆ, ਮੌਜ ਨਾਲ ਝੂਲਿਆਂ ਤੇ ਬੈਠੋ ਤੇ ਸ਼ਾਂਤੀ ਦੇ ਵਿੱਚ ਹਰਿਆਲੀ ਨੂੰ ਦੇਖੋ ਤੇ ਸਟ੍ਰੈਸ ਨੂੰ ਦੂਰ ਭਜਾਓ। ਸਾਂਝੇ ਘਰ ਦਾ ਸਾਂਝਾ ਚਿੜੀਆਘਰ, ਜਿਸ ਦੇ ਵਿੱਚ ਖਰਗੋਸ਼, ਤਿੱਤਰ, ਬਟੇਰ, ਚਿੜੀਆਂ, ਘੁੱਗੀਆਂ ਸਾਰੇ ਇਕੱਠੇ ਰਲ ਮਿਲ ਕੇ ਰਹਿੰਦੇ ਹਨ ਤੇ ਇਹਨਾਂ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਕਿਵੇਂ ਇਹ ਸਾਰੇ ਰਲ ਕੇ ਇਕੱਠੇ ਇੰਜੋਏ ਕਰਦੇ ਹਨ। ਸੋ ਦੇਖੋ, ਆਪਣੇ ਆਪਣੇ ਢੰਗ ਦਾ ਖਾਣਾ ਦਾਣਾ ਖਾਣ ਲੱਗੇ ਹੋਏ ਨੇ। ਬਹੁਤ ਹੀ ਸੋਹਣਾ ਫੁਹਾਰਾ ਸਾਂਝੇ ਘਰ ਦੇ ਵਿੱਚ, ਜਿਹਦੇ ਆਲੇ ਦੁਆਲੇ ਸ਼ਾਮ ਨੂੰ ਕਾਫੀ ਰੌਣਕਾਂ ਲੱਗਦੀਆਂ ਨੇ, ਬੱਚੇ ਬਹੁਤ ਇੰਜੋਏ ਕਰਦੇ ਨੇ ਤੇ ਇੱਥੇ ਬਹੁਤ ਹੀ ਸੁੰਦਰ ਲੱਗਦਾ ਹੈ। ਸਾਂਝੇ ਘਰ ਦੇ ਵਿੱਚ ਪ੍ਰਕਿਰਤੀ ਨੇ ਇੰਨਾ ਸੁੰਦਰ ਰੂਪ ਲਿਆ ਹੋਇਆ ਕਿ ਹਰ ਤਰ੍ਹਾਂ ਦਾ ਫੁੱਲ ਇੱਥੇ ਲੱਗਿਆ ਹੋਇਆ ਹੈ। ਫੁੱਲ ਪੂਰੇ ਜੋਬਨ ਤੇ ਖਿੜੇ ਹੋਏ ਹਨ। ਇਹਨਾਂ ਨੂੰ ਦੇਖ ਦੇਖ ਹੀ ਮਨ ਖੁਸ਼ ਹੋਈ ਜਾਂਦਾ ਹੈ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਇੱਥੇ ਕੁਦਰਤੀ ਤੇ ਸ਼ਾਂਤਮਈ ਮਾਹੌਲ ਹੈ। ਜਿਉਂ ਹੀ ਇਹ ਗ੍ਰੀਨਰੀ ਇੱਥੇ ਦੀ ਹੈ ਜਿਹੜੀ, ਇਹ ਇੱਕ ਸਪੈਸ਼ਲ ਅਟਰੈਕਸ਼ਨ ਪੁਆਇੰਟ ਬਣੀ ਹੋਈ ਹੈ। ਸਾਰੇ ਲੋਕ ਆ ਕੇ ਫੁੱਲਾਂ ਨੂੰ ਦੇਖਦੇ ਹਨ। ਤੇ ਹੁਣ ਇੱਕ ਬਹੁਤ ਵਧੀਆ ਚੀਜ਼ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਸਾਂਝੇ ਘਰ ਦੇ ਵਿੱਚ ਜਦ ਵੀ ਤੁਸੀਂ ਆਵੋ, ਜ਼ਰੂਰ ਕਦੇ ਰਹਿਣ ਦਾ ਪ੍ਰੋਗਰਾਮ ਬਣਾ ਕੇ ਆਇਓ। ਇੱਥੇ ਅਲੱਗ-ਅਲੱਗ ਤਰ੍ਹਾਂ ਦੀ ਰਿਹਾਇਸ਼ ਦਾ ਪ੍ਰਬੰਧ ਵੀ ਹੈ। ਸਾਂਝੇ ਘਰ ਦੇ ਵਿੱਚ ਪੂਰਾ ਫੈਮਿਲੀ ਮਾਹੌਲ ਹੈ। ਸੋ ਜਦ ਵੀ ਤੁਸੀਂ ਆਓਗੇ, ਤੁਹਾਨੂੰ ਇੱਥੇ ਡਰਨ ਜਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਪੂਰਾ ਸੇਫ ਮਾਹੌਲ ਹੈ। ਅਸੀਂ ਵੀ ਇਸ ਦੇ ਵਿੱਚ ਰਹਿ ਰਹੇ ਹਾਂ। ਸੋ ਦਿਖਾਉਣ ਜਾ ਰਹੀ ਹਾਂ ਟੈਂਟ ਜੀ, ਜਿਹਦੇ ਵਿੱਚ ਰਿਹਾਇਸ਼ ਕੀਤੀ ਜਾ ਸਕਦੀ ਹੈ ਕਦੇ ਵੀ। ਇਸ ਦੇ ਵਿੱਚ ਪੂਰਾ ਬੈੱਡ ਲੱਗਿਆ ਹੋਇਆ ਹੈ, ਫੁੱਲੀ ਸਿਕਿਉਰ ਹੈ, ਏਸੀ ਵੀ ਹੈ, ਪੱਖੇ ਸਭ ਕੁਝ ਲੱਗਿਆ ਹੋਇਆ। ਸੋ ਇਹ ਜੇ ਕੋਈ ਇੱਥੇ ਆ ਕੇ ਰਹਿਣਾ ਚਾਹਵੇ, ਜ਼ਰੂਰ ਤੁਸੀਂ ਸਾਂਝੇ ਘਰ ਦੇ ਵਿੱਚ ਆ ਸਕਦੇ। ਆਪਾਂ ਗੱਲ ਕਰਦੇ ਸੀ ਰਿਹਾਇਸ਼ ਦੀ, ਤੁਸੀਂ ਬਿਲਕੁਲ ਆ ਕੇ ਇੱਥੇ ਰਿਹਾ ਜਾ ਸਕਦਾ। ਇੱਕ ਤਾਂ ਸੀਗੇ ਟੈਂਟ ਹਾਊਸ ਰਹਿਣ ਲਈ ਤੇ ਦੂਸਰਾ ਸਾਡੇ ਕੋਲ ਅਕੋਮੋਡੇਸ਼ਨ ਹੈਗੀ ਕਾਟੇਜ, ਜਿਹੜੇ ਕਿ ਬੈਂਬੂ ਹਾਊਸ ਬਣੇ ਹੋਏ ਹਨ ਸਾਂਝੇ ਘਰ ਦੇ ਵਿੱਚ। ਇਹ ਕਾਟੇਜ ਜਿਹੜਾ ਕਿ ਫੁੱਲੀ ਏਸੀ ਹੈ ਵੀ, ਇਹਦੇ ਵਿੱਚ ਅਟੈਚ ਬਾਥਰੂਮ ਵੀ ਹੈ।
ਸੋ ਇੱਕ ਬਹੁਤ ਸੋਹਣੀ ਅਕੋਮੋਡੇਸ਼ਨ ਹੈ। ਜ਼ਰੂਰ ਇੱਥੇ ਲੈ ਕੇ ਆਓ, ਬੱਚਿਆਂ ਨੂੰ ਬਹੁਤ ਹੀ ਸੋਹਣਾ ਲੱਗਦਾ ਹੈ, ਕਿਉਂਕਿ ਬੱਚਿਆਂ ਦੇ ਲਈ ਸਪੈਸ਼ਲ ਝੂਲੇ ਹਨ, ਚਿੜੀਆ ਘਰ ਹੈ ਤੇ ਪ੍ਰਕਿਰਤੀ ਬਹੁਤ ਜ਼ਿਆਦਾ ਹੈ। ਹੁਣ ਮੈਂ ਦਿਖਾਉਣ ਜਾ ਰਹੀ ਹਾਂ ਸਾਡੇ ਆਪਣੇ ਸਾਂਝੇ ਘਰ ਦੇ ਵਿੱਚ ਬੂਟਿਆਂ ਦੀ ਜਦ ਗੱਲ ਕੀਤੀ, ਦੇਖੋ ਸੰਤਰਿਆਂ ਦੇ ਨਾਲ ਭਰਿਆ ਪਿਆ ਇਹ ਬੂਟਾ। ਅਸੀਂ ਸਾਰੇ ਇੱਥੋਂ ਤੋੜ ਕੇ ਖਾਂਦੇ ਹਾਂ। ਸੋ ਜਦ ਵੀ ਤੁਸੀਂ ਆਵੋ, ਇੱਥੋਂ ਆ ਕੇ ਜ਼ਰੂਰ ਇਹ ਚੀਜ਼ਾਂ ਦਾ ਆਨੰਦ ਮਾਣ ਸਕਦੇ ਹੋ। ਆਪਾਂ ਤਾਂ ਸੰਤਰਾ ਤੋੜ ਲਿਆ ਜੀ, ਖਾ ਕੇ ਦੇਖਦੇ ਹਾਂ ਕਿਵੇਂ। ਟੈਂਟ ਹਾਊਸ ਦੇ ਨਾਲ ਇੱਕ ਅਸੀਂ ਛੋਟਾ ਜਿਹਾ ਗਜ਼ੀਬੋ ਵੀ ਰੱਖਿਆ ਹੋਇਆ ਹੈ, ਜਿਹਦੇ ਥੱਲੇ ਤੁਸੀਂ ਆਰਾਮ ਨਾਲ ਬੈਠ ਕੇ ਬਾਹਰਲੇ ਮਾਹੌਲ ਦਾ ਆਨੰਦ ਮਾਣ ਸਕਦੇ ਹੋ, ਗੱਪਸ਼ਪ ਕਰ ਸਕਦੇ ਹੋ, ਚਾਹ ਪਾਣੀ ਇੱਥੇ ਪੀ ਸਕਦੇ ਹੋ। ਤੇ ਸਾਡੇ ਕੋਲ ਸਾਂਝੇ ਘਰ ਦੇ ਵਿੱਚ ਇੱਕ ਹਾਲ ਹੈ, ਏਸੀ ਹਾਲ, ਜਿਹਨੂੰ ਕਿ ਤੁਸੀਂ ਜਿਹੜਾ ਕਿ ਕਿੱਟੀ ਪਾਰਟੀਆਂ ਲਈ, ਰਿੰਗ ਸੈਰਾਮਨੀ ਲਈ, ਸੈਮੀਨਾਰਸ ਲਈ ਵੀ ਵਰਤਿਆ ਜਾਂਦਾ ਹੈ। ਕਾਫੀ ਸਕੂਲ ਦੇ ਬੱਚੇ ਆਉਂਦੇ ਹਨ, ਉਹ ਇੱਥੇ ਮਿਊਜ਼ਿਕ ਲਾ ਕੇ ਪੂਰਾ ਇੰਜੋਏ ਕਰਦੇ ਹਨ। ਸੋ ਇਹ ਹੈ ਜੀ ਸਾਂਝੇ ਘਰ ਦਾ ਸਾਂਝਾ ਹਾਲ, ਜੋ ਕਿ ਬਹੁਮੰਤਵੀ ਕੰਮਾਂ ਲਈ ਵਰਤਿਆ ਜਾਂਦਾ ਹੈ, ਜਿਵੇਂ ਕਿ ring ceremony, kitty party, meditation, ਹੋਰ ਅਲੱਗ-ਅਲੱਗ ਤਰ੍ਹਾਂ ਦੇ ਸੈਮੀਨਾਰ। ਕਾਫੀ ਸਕੂਲ ਦੇ ਬੱਚੇ ਆਉਂਦੇ ਹਨ, ਅਸੀਂ ਉਹਨਾਂ ਨੂੰ ਇੱਥੇ ਮਿਊਜ਼ਿਕ ਲਾ ਦਿੰਦੇ ਹਾਂ। ਬੱਚੇ ਬਹੁਤ ਬਹੁਤ ਜ਼ਿਆਦਾ ਇੰਜੋਏ ਕਰਦੇ ਹਨ। ਸਾਰੇ 100 ਤੋਂ 150 ਬੰਦੇ ਦੀ ਕਪੈਸਿਟੀ ਹੈ ਇਸ ਹਾਲ ਦੇ ਵਿੱਚ। ਤੁਸੀਂ ਚਾਹੋ ਤਾਂ ਆਪਣੇ ਛੋਟੇ ਮੋਟੇ ਪ੍ਰੋਗਰਾਮ ਲਈ ਬੁੱਕ ਕਰ ਸਕਦੇ ਹੋ। ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਜੀ ਸਾਂਝੇ ਘਰ ਦੇ ਵਿੱਚ ਜਿਹੜਾ ਬਹੁਤ ਹੀ ਸੋਹਣਾ ਸਵਿਮਿੰਗ ਪੂਲ ਬਣਿਆ ਹੋਇਆ ਹੈ ਤੇ ਨਾਲ ਹੀ ਸਾਡੀ ਆਪਣੀ ਰੈਜ਼ੀਡੈਂਸੀ।
ਤੇ ਪੂਲ ਜੋ ਕਿ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਬਿਜ਼ੀ ਹੁੰਦਾ ਹੈ। ਇਸ ਦੇ ਵਿੱਚ ਅਸੀਂ ਗਰਮੀਆਂ ਦੇ ਵਿੱਚ ਹਮੇਸ਼ਾ ਫਰੈਸ਼ ਪਾਣੀ ਭਰਦੇ ਹਾਂ, ਸਵੇਰੇ ਤੇ ਸ਼ਾਮ। ਕੋਈ ਇਹਦੇ ਵਿੱਚ ਕਲੋਰੀਨ ਜਾਂ ਕੁਛ ਮਿਕਸ ਨਹੀਂ ਕਰਦੇ। ਇਸ ਦੀ ਸਫਾਈ ਦਾ ਗਰਮੀਆਂ ਦੇ ਵਿੱਚ ਪੂਰਾ ਖਿਆਲ ਰੱਖਿਆ ਜਾਂਦਾ ਹੈ। ਸੋ ਬੱਚੇ ਬਹੁਤ ਆਉਂਦੇ ਆ, ਫੈਮਲੀਜ਼ ਬਹੁਤ ਆਉਂਦੇ ਆ, ਕਿਉਂਕਿ ਇਹ ਬਹੁਤ ਹੀ ਸਿਕਿਉਰ ਤੇ ਸੇਫ ਪਲੇਸ ਹੈ। ਇੱਥੇ ਲੇਡੀਜ਼ ਵੀ ਬੜੇ ਪ੍ਰਾਊਡ ਨਾਲ ਆਉਂਦੀਆਂ ਨੇ, ਕਿਉਂਕਿ ਇਹ ਚੀਜ਼ਾਂ ਆਮ ਹਰ ਇੱਕ ਲਈ ਹਰ ਥਾਂ ਅਵੇਲੇਬਲ ਨੇ। ਸੋ ਸਾਨੂੰ ਇਹ ਬੜੇ ਮਾਣ ਹੀ ਮਹਿਸੂਸ ਹੁੰਦਾ ਇਸ ਚੀਜ਼ ਦੇ ਵਿੱਚ ਕਿ ਸਾਂਝੇ ਘਰ ਦੇ ਵਿੱਚ ਜਿਹੜਾ ਵਾਤਾਵਰਨ ਬਣ ਚੁੱਕਿਆ, ਜਿਹੜੀ ਇਸ ਦੀ ਰੈਪੂਟੇਸ਼ਨ ਬਣ ਚੁੱਕੀ ਹੈ, ਇਸ ਚੀਜ਼ 'ਤੇ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ ਹੈ। ਤੇ ਨਾਲ ਦੀ ਨਾਲ ਆਪਣੇ ਸਪੋਰਟਰਸ ਦਾ, ਸਾਨੂੰ ਸਪੋਰਟਰਸ ਤੋਂ ਸਾਨੂੰ ਜੋ ਮਦਦ ਮਿਲਦੀ ਹੈ, ਜੋ ਸਹਿਯੋਗ ਮਿਲਦਾ ਹੈ, ਉਸ ਲਈ ਅਸੀਂ ਬਹੁਤ ਗ੍ਰੇਟਫੁਲ ਹਾਂ। ਤੇ ਸੋ ਇੱਧਰ ਸਾਡੀ ਆਪਣੀ ਆ ਜਾਂਦੀ ਹੈ ਜੀ ਪਰਸਨਲ ਪਾਰਕ ਤੇ ਸਾਡੀ ਆਪਣੀ ਰੈਜ਼ੀਡੈਂਸੀ, ਜਿਹਨੂੰ ਕਿ ਅਸੀਂ ਪਾਰਕ ਸਪੈਸ਼ਲੀ ਹੁਣ ਧੁੱਪ ਦੇ ਦਿਨਾਂ ਦੇ ਵਿੱਚ ਬਹੁਤ ਇੰਜੋਏ ਕਰਦੇ ਹਾਂ ਬੱਚੇ ਬੈਠ ਕੇ ਸੌਣ। ਸੋ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਂਝੇ ਘਰ ਨੂੰ ਜ਼ਰੂਰ ਵਿਜ਼ਿਟ ਕਰੋ। ਇਸ ਦਾ YouTube channel ਵੀ ਹੈ, Facebook, Instagram ਤੁਸੀਂ ਉੱਤੇ ਫੋਲੋ ਕਰ ਸਕਦੇ ਹੋ। ਇਹਦੇ ਵਿੱਚ ਡਿਫਰੈਂਟ ਡਿਫਰੈਂਟ ਪ੍ਰੋਗਰਾਮ ਹੁੰਦੇ ਰਹਿੰਦੇ ਆ। ਹੁਣ ਲੋਹੜੀ ਮੇਲਾ ਵੀ ਹੋਊਗਾ 3, 4, 5 ਜਨਵਰੀ ਨੂੰ। ਸੋ ਸਾਂਝਾ ਘਰ ਨੂੰ YouTube ਤੇ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤਾਂ ਕਿ ਸਾਡੀ ਮਦਦ ਹੁੰਦੀ ਰਹੇ। ਧੰਨਵਾਦ, ਸ਼ੁਕਰੀਆ, ਖੁਸ਼।